ਸਰਕਾਰ ਮਾਨਯੋਗ ਸੀਐਮ ਸਾਹਿਬ ਅ, ਸ਼੍ਰੀ ਭਗਵੰਤ ਮਾਨ ਜੀ ਵੱਲੋਂ ਅ, ਜਿਹੜੇ ਹੈਗੇ ਆ ਨ- ਯੁੱਧ ਨਸ਼ਿਆਂ ਵਿਰੁੱਧ ਆਪਾਂ ਛੇੜਿਆ ਹੋਇਆ ਹੈ। ਇਹਦੇ ਵਿੱਚ ਜਿੱਥੇ ਆਪਾਂ ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ, ਉਹਦੇ ਨਾਲ ਨਾਲ ਆਪਾਂ ਇਹ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਦੇ ਵਿੱਚ ਜਿਹੜੇ ਸਮਾਜ ਹੈ, ਉਹਨੂੰ ਇਸ ਲੜਾਈ, ਇਸ ਯੁੱਧ ਦਾ ਆਪਾਂ ਜਿਹੜਾ ਹਿੱਸਾ ਬਣਾ ਲਈਏ। ਤੇ ਉਹਦੇ ਵਾਸਤੇ ਅੱਜ ਆਪਾਂ ਜਿੰਨੇ ਆਪਣੇ ਅ, ਸਰਪੰਚ ਸਾਹਿਬਾਨ ਨੇ, ਮੈਂਬਰ ਸਾਹਿਬਾਨ ਨੇ, ਫਿਰ ਆਪਣੇ ਅ, ਲੰਬਰਦਾਰ ਸਾਹਿਬਾਨ ਨੇ, ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਅੱਜ ਆਪਾਂ ਇੱਥੇ ਜਮ੍ਹਾਂ ਹੋ ਕੇ ਉਹਨਾਂ ਨੂੰ ਇੱਕ ਵਾਰੀ ਥੋੜਾ ਆਪਾਂ ਸੁਨੇਹਾ ਦਈਏ ਕਿ ਉਹਨਾਂ ਨੂੰ ਕਿਸ ਤਰੀਕੇ ਨਾਲ ਨਸ਼ਿਆਂ ਦੇ ਵਿਰੁੱਧ ਸਰਕਾਰ ਦੇ ਦਾ ਹੱਥ ਵਟਾਉਣਾ ਹੈ, ਕਿਸ ਤਰੀਕੇ ਨਾਲ ਜਿਹੜੇ ਨਸ਼ਾ ਵਿੱਚ ਯੂਥ ਸਾਡੇ ਇੰਗੇਜ ਹੋਏ ਨੇ, ਉਹਨਾਂ ਨੂੰ ਕਿਵੇਂ ਆਪਾਂ ਉਸ ਤੋਂ ਹਟਾ ਕੇ ਉਹਨਾਂ ਦੀ ਐਨਰਜੀ ਨੂੰ ਪ੍ਰੋਪਰਲੀ ਚੈਨਲਾਈਜ਼ ਕਰਨਾ ਹੈ, ਉਹਦੇ ਵਾਸਤੇ ਸਰਕਾਰ ਕੀ ਕੀ ਉਪਰਾਲੇ ਕਰ ਰਹੀ ਹੈ ਤੇ ਉਹਨਾਂ ਤੋਂ ਆਪਾਂ ਦੀ ਸਾਡੀ ਜਿਹੜੀ ਹੈਗੀ ਹੈ ਕਿਹੜੀ ਅਪੇਕਸ਼ਾ ਹੈਗੀ ਆ। ਤੇ ਬੇਸਿਕਲੀ ਇਹ ਸੈਂਸਿਟਾਈਜੇਸ਼ਨ ਪ੍ਰੋਗਰਾਮ ਹੈ, ਜਿੱਥੇ ਆਪਾਂ ਸਾਰੇ ਜਿਹੜੇ ਨਵੇਂ ਪੰਚਾਇਤ ਸਰਪੰਚਾਂ ਵੀ ਹੁਣੇ ਹੀ ਬਣੇ ਨੇ, ਕੁਝ ਮਹੀਨਾ ਪਹਿਲਾਂ ਹੀ ਬਣੇ ਨੇ, ਤੇ ਉਹਨਾਂ ਨੂੰ ਆਪਾਂ ਇੱਕ ਵਾਰ ਐਡਮਿਨਿਸਟ੍ਰੇਸ਼ਨ ਦੇ ਨਾਲ।